Waheguru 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 Waheguru. Waheguru Waheguru Waheguru. Waheguru Waheguru Waheguru.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ, ਆਲ ਇੰਡੀਆ ਇੰਟਰਨੈਸ਼ਨਲ ਰਾਸ਼ਟਰੀ ਗੌਰਵ ਨਾਲ ਸਨਮਾਨਿਤ, ਆਲ ਇੰਡੀਆ Sarab Dharam ਸਟੇਟ ਪ੍ਰਤਾਪ ਪੰਜਾਬ Sarab Dharam News ਵੱਲੋਂ ਅੱਜ ਹਾਜ਼ਰ ਹੋਇਆ ਹਾਂ ਬਿੰਜੋ ਨਿਰਮਲ ਕੁਟੀਆ ਵਿੱਚ, ਜਿੱਥੇ ਕਿ ਜ਼ਿਲ੍ਹਾ ਹੁਸ਼ਿਆਰਪੁਰ ਪੰਜਾਬ ਵਿੱਚ ਪੈਂਦੀ ਹੈ। ਜਿੱਥੇ ਸੰਤ ਬਾਬਾ ਹਰੀ ਸਿੰਘ ਜੀ ਨੇਕੀ ਵਾਲੇ ਜਨਮ ਸਥਾਨ ਤੇ ਤਪ ਸਥਾਨ, ਇੱਥੇ ਤਪ ਕੀਤਾ, ਸਾਰੀਆਂ ਸੰਗਤਾਂ ਨੂੰ ਉਪਦੇਸ਼ ਦਿੰਦੇ ਹੋਏ, ਸੰਗਤਾਂ ਨੂੰ ਤਾਰਦੇ ਹੋਏ ਆਪ ਇਸ ਧਰਤੀ ਤੋਂ ਇੱਥੇ ਹੀ ਹੈ, ਪਰ ਗਏ ਤਾਂ ਹੈ ਨਹੀਂ, ਪਰ ਚੋਲਾ ਬਦਲੀ ਕਰ ਲਿਆ ਹੈ। ਸੋ ਉਹਨਾਂ ਦੇ ਜਨਮ ਸਥਾਨ ਤੇ, ਪਵਿੱਤਰ ਸਥਾਨ ਤੇ ਅੱਜ ਮਾਲਪੂੜਿਆਂ ਲੰਗਰ ਬੜੀ ਧੂਮਧਾਮ ਨਾਲ ਲਾਇਆ ਗਿਆ ਤੇ ਸਮੋਸਿਆਂ ਦਾ ਲੰਗਰ ਜੋ ਫਗਵਾੜੇ ਵੱਲੋਂ ਸੇਵਾ ਹੋਈ ਆ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨ- ਧੰਨਵਾਦੀ ਹਾਂ। ਖੀਰ ਤੇ ਮਾਲਪੂੜਿਆਂ ਦਾ ਲੰਗਰ ਤੇ ਪ੍ਰਸ਼ਾਦਿਆਂ ਦੇ ਲੰਗਰ ਖੂਬ ਚੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।